ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਮੂਨਕ ਬ੍ਰੇਕਿੰਗ ਨਿਊਜ਼ ਦੇ ਨਾਲ। ਦੋ ਤਿੰਨ ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਟੋਹਾਣਾ ਭਾਖੜਾ ਨਹਿਰ ਦੀ ਹੈ, ਜਿੱਥੇ ਪ੍ਰਸ਼ਾਸਨ ਦੁਆਰਾ ਇੱਕ ਬਜ਼ੁਰਗ ਵਿਅਕਤੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਉਸ ਵੀਡੀਓ ਦਾ ਜੋ ਇਨਸਾਨ ਨੇ ਉਸ ਵੀਡੀਓ ਵਿੱਚ, ਉਹ ਅੱਜ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਮੁੱਦਾ ਸੀ ਜੋ ਤੁਸੀਂ ਇਹ ਨਹਿਰ 'ਚ ਤੁਹਾਨੂੰ ਪ੍ਰਸ਼ਾਸਨ ਦੁਆਰਾ ਕੱਢਿਆ ਗਿਆ ਹੈ, ਇਹਦੇ ਕੀ ਕਾਰਨ ਰਹੇ ਜੀ। ਸਤਿ ਸ਼੍ਰੀ ਅਕਾਲ ਜੀ ਮੁਖਤਿਆਰ ਜੀ।
ਸਤਿ ਸ਼੍ਰੀ ਅਕਾਲ।
ਜੋ ਦੋ ਤਿੰਨ ਦਿਨ ਤੋਂ ਵੀਡੀਓ ਵਾਇਰਲ ਹੋ ਰਹੀ ਹੈ ਟੋਹਾਣੇ ਦੀ, ਨਗਰ ਪੰਚਾਇਤ ਪ੍ਰਸ਼ਾਸਨ ਦੁਆਰਾ ਤੁਹਾਨੂੰ ਨਹਿਰ ਵਿੱਚੋਂ ਬਾਹਰ ਕੱਢਿਆ ਗਿਆ ਹੈ, ਉਹਦੇ ਕੀ ਕਾਰਨ ਰਹੇ ਸੀ? ਉਹ ਵੀਡੀਓ ਸੱਚ ਹੈ ਜਾਂ ਕਿਵੇਂ ਹੈ ਜੀ?
ਉਹ ਮੈਂ ਵੀ ਦਸ ਬਾਰਾਂ ਦਿਨਾਂ ਤੋਂ ਟੈਨਸ਼ਨ 'ਚ ਸੀਗਾ। ਸਾਡੀ ਛੇ ਸੱਤ ਤਰੀਕ ਨੂੰ ਚੋਣ ਹੋਈ ਹੈ ਨਗਰ ਪੰਚਾਇਤ ਪ੍ਰਧਾਨ ਦੀ, ਜਿਹਦੇ ਵਿੱਚ ਸੁਮਨ ਰਾਣੀ ਨਗਰ ਪੰਚਾਇਤ ਦੀ ਪ੍ਰਧਾਨ ਚੁਣੀ ਗਈ, ਜੋ ਤਰਸੇਮ ਅਰੋੜਾ ਸਬਜ਼ੀ ਵਾਲਾ ਉਹਦੀ ਨੂੰਹ ਹੈ, ਆਜ਼ਾਦ ਉਮੀਦਵਾਰ ਹੈ। ਤੇ ਅਸੀਂ ਪਾਰਟੀ ਵਰਕਰ ਹੈ, ਪਾਰਟੀ ਚੋਣ ਤੇ ਝਾੜੂ ਤੇ ਅਸੀਂ ਅਸੀਂ ਬਲ ਤੇ ਚੋਣ ਚੋਣ ਲੜੇ ਜੀ, ਬਹੁਮਤ ਨਾਲ ਜਿੱਤੇ ਹਾਂ, ਦੋ ਸੌ ਸੱਤਰ ਵੋਟਾਂ ਜਿੱਤੇ ਹਾਂ, ਝੋਲੀ 'ਚ ਪਾਈ ਆਮ ਆਦਮੀ ਦੇ। ਤੇ ਜਦੋਂ ਸਾਡੀ ਮੇਰੀ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਦੀ ਵਾਰੀ ਆਈ ਤਾਂ ਸੱਤ ਮੈਂਬਰਾਂ ਨੇ ਹੱਥ ਖੜੇ ਕੀਤੇ, ਸਾਰਿਆਂ ਨੇ ਨੌ ਪ੍ਰਪੋਜ਼ ਕੀਤਾ ਵੀ ਅਸੀਂ ਮੁਖਤਿਆਰ ਪ੍ਰਧਾਨ ਹਾਂ। ਤਾਂ ਉੱਥੇ ਐਸਡੀਐਮ ਸਾਹਿਬ ਕਹਿੰਦੇ ਵੀ ਮੇਰੀ ਮਜਬੂਰੀ ਹੈ ਵੀ ਤੈਨੂੰ ਅਸੀਂ ਪ੍ਰਧਾਨ ਬਣਾਉਣਾ, ਸਾਨੂੰ ਮੰਤਰੀ ਸਾਹਿਬ ਦਾ ਹੁਕਮ ਹੈ ਵੀ ਪ੍ਰਧਾਨ ਨਹੀਂ ਬਣਾਉਣਾ, ਅਸੀਂ ਹੋਰ ਮੈਂਬਰ ਜਿਹੜਾ ਮਰਜ਼ੀ ਬਣਾ ਸਕਦੇ ਹਾਂ।
ਨਹੀਂ, ਨਗਰ ਜੋ ਨਗਰ ਪੰਚਾਇਤ ਦੇ ਪ੍ਰਧਾਨ ਦੀ ਚੋਣ ਕੀਤੀ ਗਈ ਹੈ ਜੀ, ਉਸ ਪਹਿਲਾਂ ਵਾਈਸ ਪ੍ਰਧਾਨਗੀ ਦੀ ਚੋਣ ਹੁੰਦੀ ਹੈ, ਉਹ ਕਿਉਂ ਨਹੀਂ ਹੋਈ ਜੀ?
ਕਾਨੂੰਨ ਦੇ ਮੁਤਾਬਕ ਤਾਂ ਪਹਿਲਾਂ ਵਾਈਸ ਪ੍ਰਧਾਨ ਦੀ ਚੋਣ ਹੁੰਦੀ, ਵਾਈਸ ਪ੍ਰਧਾਨ ਹੀ ਪ੍ਰਧਾਨ ਦੀ ਚੋਣ ਕਰਾਉਂਦਾ ਹੈ, ਉਹ ਹੀ ਨੋਟੀਫਿਕੇਸ਼ਨ ਕਰਾ ਕੇ ਲਿਆਂਦਾ।
ਹਾਂਜੀ
ਦੇਖੋ ਜਿਵੇਂ ਸੁਣਦੇ ਹਾਂ ਅਸੀਂ, ਦੇਖਦੇ ਹੁੰਦੇ ਹਾਂ।
ਹਾਂਜੀ,
ਸਾਡੇ ਐਸਡੀਐਮ ਸਾਹਿਬ ਸੁਬਾਈ ਜੀ ਨੂੰ ਅਸੀਂ ਸੱਤ ਮੈਂਬਰਾਂ ਨੇ ਮੇਰਾ ਨਾਮ ਪ੍ਰਪੋਜ਼ ਕੀਤਾ ਵੈ ਸੀਨੀਅਰ ਵਾਈਸ ਪ੍ਰਧਾਨਗੀ ਦਾ, ਤਾਂ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ ਵੀ ਸਾਨੂੰ ਉੱਪਰ ਹੁਕਮ ਹੈ ਵੀ ਮੰਤਰੀ ਸਾਹਿਬ ਦਾ ਵੀ ਮੁਖਤਿਆਰ ਨੂੰ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਨਹੀਂ ਬਣਾਉਣਾ, ਹੋਰ ਜਿਹੜਾ ਮਰਜ਼ੀ ਬਣ ਜੇ।
ਠੀਕ ਹੈ ਜੀ।
ਹੋਰਾਂ ਦਾ ਨਾਂ ਵੀ ਰੱਖਤਾ ਸੀ ਉੱਤੇ ਹਾਂ ਕਰ ਲਈ, ਮੰਤਰੀ ਨੇ ਮੇਰੇ ਤੇ ਹਾਂ ਨਹੀਂ ਕੀਤੀ।
ਕਿ ਮੰਤਰੀ ਦੀ ਕੋਈ ਤੁਹਾਡੇ ਨਾਲ ਪਰਸਨਲ ਜਾਂ ਕੋਈ ਆਪ ਸਰਕਾਰ ਦੀ ਕੋਈ,
ਕੋਈ ਸਾਡੀ ਮੇਰੀ ਦੇਖੋ ਮੰਤਰੀ ਜਨਾਬ ਸਾਡੇ ਸਤਿਕਾਰਯੋਗ ਨੇ, ਕੈਬਨਿਟ ਮੰਤਰੀ, ਅਸੀਂ ਬਹੁਤ ਸਤਿਕਾਰ ਕਰਦੇ ਉਹਨਾਂ ਦਾ। ਤੇ ਅਸੀਂ ਸਾਨੂੰ ਮੇਰਾ ਅੱਜ ਤੱਕ ਕੋਈ ਵੀ ਉਹਨਾਂ ਦਾ ਕੋਈ ਮੇਰਾ ਗੁੱਸਾ ਗਿਲਾ ਨਹੀਂ ਮੰਤਰੀ ਸਾਹਿਬ ਨਾਲ, ਪਰ ਮੈਨੂੰ ਸਮਝ ਨਹੀਂ ਆਈ ਵੀ ਐਸਡੀਐਮ ਸਾਹਿਬ ਤੇ ਕੀ ਪ੍ਰੈਸ਼ਰ ਹੈ ਜਾਂ ਮੰਤਰੀ ਸਾਹਿਬ ਦੇ ਸਾਡੇ ਤੇ ਕੀ ਪ੍ਰੈਸ਼ਰ ਹੈ, ਕਿਹਦਾ ਪ੍ਰੈਸ਼ਰ ਹੈ, ਕੌਣ ਮੇਰਾ ਦੁਸ਼ਮਣ ਹੈ ਜਿਹੜਾ ਮੇਰੇ ਖਿਲਾਫ ਚੱਲਦਾ ਹੈ, ਸਾਹਮਣੇ ਨਹੀਂ ਆਉਂਦਾ ਕੋਈ, ਸਾਹਮਣੇ ਆਪੇ ਪਤਾ ਲੱਗ ਜੇ ਮੈਨੂੰ। ਤੇ ਮੈਂ ਤਾਂ ਸਾਡੇ ਸਤਿਕਾਰਯੋਗ ਨੇ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਦੋਂ ਸਾਡੇ ਨਾਲ ਬਹੁਮਤ ਹੈ, ਅਸੀਂ ਪਾਰਟੀ ਸੇਵਾ ਕਰ ਰਹੇ ਹਾਂ, ਤਾਂ ਸਾਨੂੰ ਸਾਡੇ ਜਿਹੜੇ ਬਹੁਮਤ ਦੇ ਮੁਤਾਬਕ ਸਾਨੂੰ ਵਾਈਸ ਪ੍ਰਧਾਨ ਬਣਾਇਆ ਜਾਵੇ।
ਮਤਲਬ ਕਿ ਜਿਹੜੀ ਤੁਸੀਂ ਨਹਿਰ 'ਚ ਜੋ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਛਾਲ ਮਾਰੀ ਸੀ ਜਾਂ ਤੁਸੀਂ ਵੈਸੇ ਹੀ ਨਹਾਉਣ ਗਏ ਸੀ?
ਛਾਲ ਮਾਰੀ ਤੀ। ਦੇਖੋ ਮੈਂ ਕਈ ਦਿਨਾਂ ਤੋਂ ਟੈਨਸ਼ਨ ਤੇ ਸੀ ਕਿ ਪੰਦਰਾਂ ਦਿਨ ਤੋਂ ਸਾਨੂੰ ਮੰਤਰੀ ਸਾਹਿਬ ਲਾਰਾ ਲਾਈ ਜਾਂਦੇ ਨੇ। ਸਾਡੇ ਜਦੋਂ ਸੁਮਨ ਰਾਣੀ ਪ੍ਰਧਾਨ ਬਣਾਈ, ਅਸੀਂ ਸਾਰੇ ਅਸੀਂ ਤੀਹ ਪੈਂਤੀ ਬੰਦੇ ਨਾਲ ਸਾਰੇ ਜਿੰਨੇ ਵਰਕਰ ਹੈ ਮੂਨਕ ਦੇ ਸਾਰੇ ਗਏ ਸੀ ਉੱਥੇ।
ਤੇ ਉੱਥੇ ਕਹਿ ਦੀ ਵੀ ਮ- ਅਹ ਮੰਤਰੀ ਜੀ ਨੂੰ ਵੀ ਸਾਰਿਆਂ ਨੇ ਵੀ ਵਾਈਸ ਪ੍ਰਧਾਨ ਅਸੀਂ ਮੁਖਤਿਆਰ ਸਿੰਘ ਨਾਲ ਵਾਅਦਾ ਕੀਤਾ ਹੈ। ਸਾਨੂੰ ਵੋਟ ਪਾਈ ਹੈ ਇਹਨੇ, ਅਸੀਂ ਇਹਨਾਂ ਦੀ ਵੋਟ ਨਾਲ ਪ੍ਰਧਾਨ ਬਣਿਆ, ਸਾਡੀ ਇਹਨੇ ਸਾਰਿਆਂ ਦੀ ਇੱਜ਼ਤ ਰੱਖੀ ਹੈ, ਤਾਂ ਸਾਡੀ ਸ਼ਰਤ ਹੈ ਇਹਦੇ ਨਾਲ ਵੀ ਸੀਨੀਅਰ ਵਾਈਸ ਪ੍ਰਧਾਨ ਨਹੀਂ ਬਣਾਉਣਾ। ਮੇਰਾ ਜਿਹੜਾ ਮੇਰੇ ਦਿਮਾਗ ਤੇ ਟੈਨਸ਼ਨ ਸੀ ਬਹੁਤ ਜ਼ਿਆਦਾ ਜੀ, ਕਿਉਂਕਿ ਮੇਰੀ ਪਿੰਡ ਦੇ ਵਿੱਚ ਮੈਂ ਮੌਜੂਦਾ ਇੱਕ ਲੋਕਾਂ ਦਾ ਚੁਣਿਆ ਨੁਮਾਇੰਦਾ, ਮੈਂ ਮੇਰੀ ਬਹੁਤ ਬੇਇੱਜ਼ਤੀ ਹੋਈ ਹੈ ਪਿੰਡ ਦੇ ਵਿੱਚ, ਕਿਉਂਕਿ ਆਮ ਆਦਮੀ ਦੇ ਪ੍ਰਗਟ ਹੋ- ਆਪਣੇ ਮੈਂਬਰ ਹੋਣ ਦੇ ਨਾਤੇ ਵੀ ਮੈਨੂੰ ਇੱਕ ਮੰਤਰੀ ਸਾਹਿਬ ਨੇ ਵਾਈਸ ਪ੍ਰਧਾਨ ਨਹੀਂ ਬਣਾਇਆ। ਕਿਸ ਕਾਰਨ ਨਹੀਂ ਬਣਾਇਆ, ਉਹ ਦੇਖੋ ਉਹਨਾਂ ਨੂੰ ਪਤਾ ਹੈ ਕੀ ਚੱਕਰ ਹੈ।
ਸੁਣਨ ਚ ਇਹ ਵੀ ਆ ਰਿਹਾ ਵੀ ਤੁਹਾਡਾ ਨਾਮ ਵਾਈਸ ਪ੍ਰਧਾਨਗੀ 'ਚ ਪਹਿਲੇ ਨੰਬਰ ਤੇ ਸੀ। ਜੇ ਤੁਸੀਂ ਵਾਈਸ ਪ੍ਰਧਾਨ ਚੁਣੇ ਜਾਂਦੇ ਹੋ ਤਾਂ ਮੂਨਕ ਦੇ ਕਿਹੜੇ ਕਿਹੜੇ ਕਾਰਜ ਤੁਸੀਂ ਕਰੋਗੇ ਜੀ?
ਦੇਖੋ, ਜਿਹੜੀਆਂ ਮੈਂ ਸ਼ਰਤਾਂ, ਜਿਹੜੇ ਮੈਂ ਵਾਅਦੇ ਲੈ ਕੇ ਤੁਰਿਆ, ਮੈਂ ਵਿਕਾਸ ਕਰਾਉਂਗਾ ਮੁਲਕ ਦਾ। ਮੂਨਕ ਦੀ ਮੇਰੀ ਸੋਚ ਹੈ, ਦੇਖੋ ਮੈਂ ਵਾਰਡ ਨੰਬਰ ਚਾਰ ਤੋਂ ਜਿੱਤਿਆ, ਉੱਥੇ ਵੀ ਮੈਂ ਪਹਿਲਾਂ ਡੇਢ ਦੋ ਸਾਲ ਤੋਂ ਕੰਮ ਕਰਾਉਂਦੇ ਆ ਰਿਹਾ। ਮੇਰੀ ਉਹੀ ਸੋਚ ਹੈ ਵੀ ਇਕੱਲਾ ਵਾਰਡ ਨੰਬਰ ਚਾਰ ਦੇ ਸਾਰੇ ਮੁਲਕ ਦੇ ਮੈਂ ਵਿਕਾਸ ਕਰਾਵਾਂ। ਇੱਕ ਮੂਨਕ ਨੂੰ ਐਸਾ ਸਾਫ਼ ਸੁਥਰਾ ਸ਼ਹਿਰ ਬਣਾਈਏ ਵੀ ਮੂਨਕ ਤੋਂ ਜਿਹੜਾ ਨਰਕ ਹੈ ਉਹ ਕੱਢ ਦਈਏ ਅਸੀਂ।
ਕਿਤੇ ਨਾ ਕਿਤੇ ਅਹ, ਜੋ ਐਮਸੀ ਦੀਆਂ ਚੋਣਾਂ ਸੀ ਦਸੰਬਰ 'ਚ ਹੋਈਆਂ ਸੀ ਤੇ ਪ੍ਰਧਾਨ ਮੂਨਕ ਨੂੰ ਛੇ ਸੱਤ ਮਹੀਨਿਆਂ ਬਾਅਦ ਮਿਲਿਆ ਹੈ। ਇਸ 'ਚ ਕੋਈ ਐਮਐਲਏ ਦੀ ਜਾਂ ਮੰਤਰੀ ਦੀ ਕੋਈ ਪਰਸਨਲ ਰਾਏ ਸੀ ਜੋ ਇਹਨਾਂ?
ਅਸੀਂ ਪਰਮਜੋਤ ਨਾਲ ਦੀ, ਭੋਲਾ ਸੇਖੋਂ ਨਾਲ ਦੀ ਸੱਤ ਮੈਂਬਰ ਖੜੇ ਰਹੇ ਹਾਂ ਅਸੀਂ। ਛੇ ਸੱਤ ਮਹੀਨੇ ਅਸੀਂ ਹਰ ਹਫ਼ਤੇ ਜਾਂਦੇ ਰਹੇ ਹਾਂ ਸਾਰੇ ਮੈਂਬਰ।
ਹਾਂਜੀ।
ਬਹੁਤ ਬੇਨਤੀਆਂ ਕੀਤੀਆਂ ਨੇ, ਪਰ ਪਤਾ ਨਹੀਂ ਕੀ ਮੰਤਰੀ ਸਾਹਿਬ ਦੀ ਮਜਬੂਰੀ ਹੈ, ਕਿਉਂ ਨਹੀਂ ਬਣਾਇਆ ਗਿਆ। ਚਲੋ ਉਸ ਤੋਂ ਬਾਅਦ ਸਾਨੂੰ ਨਾ ਬਣਾਇਆ ਗਿਆ ਤਾਂ ਫਿਰ ਅਸੀਂ ਸੋਚਿਆ ਵੀ ਆਪਾਂ ਪਿੰਡ ਦੇ ਵਿਕਾਸ ਕਰਾਉਣਾ ਯਾਰ, ਚਲੋ ਜੇ ਇੱਧਰ ਪ੍ਰਧਾਨ ਬਣਦਾ ਆਪਾਂ ਇੱਧਰ ਵੋਟ ਪਾ ਦਈਏ। ਤਾਂ ਉਹਨਾਂ ਨੂੰ ਛੱਡ ਕੇ ਚਲੋ ਅਸੀਂ ਇੱਧਰ ਨੌ ਪ੍ਰਪੋਜ਼ ਕੀਤਾ, ਬਣਾਤੀ ਸੁਮਨ ਰਾਣੀ। ਫਿਰ ਸਾਡੀ ਜਿਹੜੀ ਵਾਈਸ ਪ੍ਰਧਾਨ ਕਾਰਨ ਸਾਡੇ ਕੰਮ ਰੁਕਿਆ ਪਿਆ। ਉਸ ਤੋਂ ਬਾਅਦ ਸਾਡੀ ਕੋਈ ਮੀਟਿੰਗ ਨਹੀਂ ਹੋਈ ਦਫ਼ਤਰ ਦੇ ਵਿੱਚ, ਕੋਈ ਮਤਾ ਨਹੀਂ ਪਾਇਆ ਤੇ ਸਾਡਾ ਕੋਈ ਕੰਮ ਨਹੀਂ ਹੋ ਰਿਹਾ। ਵਿਕਾਸ ਸਾਡੇ ਠੱਪ ਹੋਏ ਪਏ ਨੇ, ਕਿਉਂਕਿ ਪਹਿਲਾਂ ਕਾਂਗਰਸ ਸਰਕਾਰ ਰਹੀ ਹੈ, ਪੰਜ ਸਾਲ ਕੋਈ ਕੰਮ ਨਹੀਂ ਹੋਇਆ, ਦੋ ਢਾਈ ਸਾਲ ਤੋਂ ਆ ਸਾਡੇ ਕੰਮ ਆਉਂਦੇ ਪਏ ਨੇ। ਚੋਣ ਲੇਟ ਹੋਈ ਹੈ, ਸੱਤ ਮਹੀਨੇ ਸਾਡੇ ਹੁਣ ਹੋ ਗਏ, ਇੱਕੀ ਤਰੀਕ ਨੂੰ ਕੱਲ੍ਹ ਸੱਤ ਮਹੀਨੇ ਹੋ ਗਏ, ਸਾਡੀ ਅਜੇ ਤੱਕ ਚੋਣ ਨਹੀਂ ਹੋਈ। ਪਰ ਸਾਡੇ ਕ- ਕੰਮ ਕਾਰ ਜਿਵੇਂ ਬੁਰਾ ਹਾਲ ਹੈ, ਗਲੀਆਂ ਨਾਲੀਆਂ ਦਾ ਹੋਰ ਆ, ਜਿੱਥੋਂ ਸਾਡੇ ਕੰਮ ਆਉਣ ਵਾਲੇ ਨੇ ਲੋਕ ਸਾਨੂੰ ਉਹਨਾਂ ਦੱਸਿਆ ਸੀ ਬਾਹਰ ਚ ਜਾਣ ਜੋਗਰੇ ਨੇ ਕਿ
ਮੂਨਕ ਦੀ ਪ੍ਰਧਾਨ ਚੁਣੇ ਤੋਂ ਬਾਅਦ ਕੀ ਤੁਹਾਡੀ ਅਹ, ਮੈਂਬਰ ਨੇ ਸਾਰਿਆਂ ਦੀ ਕੋਈ ਮੀਟਿੰਗ ਹੋਈ ਹੈ, ਕੋਈ ਮਤੇ ਪਾਸ ਹੋਏ ਨੇ ਜੀ?
ਸਾਡੀ ਅਜੇ ਤੱਕ ਕੋਈ ਮੀਟਿੰਗ ਨਹੀਂ ਹੋਈ, ਕੋਈ ਮਤਾ ਪਾਸ ਨਹੀਂ ਹੋਇਆ, ਕਿਉਂਕਿ ਅਜੇ ਜਿਹੜੀ ਵਾਈਸ ਪ੍ਰਧਾਨ ਦੀ ਚੋਣ ਪੈਂਡਿੰਗ ਪਈ ਹੈ। ਪ੍ਰਧਾਨ ਨਾ ਬਣਾਉਣ ਕਾਰਨ ਸਾਡਾ ਜਿਹੜਾ ਅਜੇ ਕੋਈ ਮਤਾ ਨਹੀਂ ਪਿਆ। ਜੇ ਸਾਡਾ ਅ, ਵਾਈਸ ਪ੍ਰਧਾਨ ਦੀ ਚੋਣ ਹੋਊਗੀ ਸੀਨੀਅਰ ਦੀ ਤਾਂ ਸਾਡੇ ਮਤੇ ਪੈਣਗੇ, ਨਹੀਂ ਸਾਡਾ ਕੋਈ ਦਫ਼ਤਰ ਕੋਈ ਨਹੀਂ ਜਾਊਗਾ ਜੀ। ਨਗਰ ਪ-
ਲੋਕਾਂ ਨੂੰ ਬੜੀ ਦਿੱਕਤ ਆ ਰਹੀ ਹੈ, ਨਾ ਤਾਂ ਪ੍ਰੋਪਰ ਜੇਈ ਆ ਰਿਹਾ ਜੀ ਉਰੇ, ਨਾ ਈਓ ਆ ਰਿਹਾ। ਜੋ ਲੋਕਾਂ ਦੇ ਟੈਕਸ ਦੇ ਨੇ ਨਕਸ਼ਾ ਪਾਸ ਕਰਾਉਣਾ, ਉਸ 'ਚ ਬੜੀ ਬਹੁਤ ਦਿੱਕਤ ਆ ਰਹੀ ਹੈ ਜੀ।
ਦੇਖੋ ਅਸੀਂ ਤਾਂ ਦੇਖੋ ਪ੍ਰਸ਼ਾਸਨ ਨੂੰ, ਆਪਣੇ ਮੰਤਰੀ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ, ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਨੂੰ, ਵੀ ਜਿਹੜੇ ਈਓ ਸਾਹਿਬ ਨੂੰ ਇੱਥੇ ਘੱਟੋ ਘੱਟ ਹਫ਼ਤੇ ਦੇ ਵਿੱਚ ਦੋ ਦਿਨ ਦੀ ਹਾਜ਼ਰੀ ਜ਼ਰੂਰੀ ਹੈ। ਜੇ ਸਾਹਿਬ ਨੂੰ ਰੋਜ਼ ਆਉਣਾ ਚਾਹੀਦਾ ਹੈ ਤੇ ਨਾ ਜੇ ਸਾਹਿਬ ਆਉਂਦੇ, ਈਓ ਸਾਹਿਬ ਵੀ ਮਨ ਮਰਜ਼ੀਆਂ ਕੋਈ ਦਸ ਪੰਦਰਾਂ ਦਿਨਾਂ ਬਾਅਦ ਗੇੜਾ ਮਾਰਦੇ ਨੇ। ਸਾਡੇ ਕੰਮ ਆ, ਜੇ ਅਫਸਰ ਆਉਣਗੇ ਤਾਂ ਹੀ ਸਾਡੇ ਕੰਮ ਆਉਣਗੇ।
ਕਿ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕਿਤੇ ਨਾ ਕਿਤੇ ਦਿਮਾਗੀ ਟੈਨਸ਼ਨ ਕਰਕੇ ਤੁਸੀਂ ਜੋ ਇਹ ਅਹ, ਨਹਿਰ ਵਾਲੀ ਵੀਡੀਓ ਇਸ 'ਚ ਤੁਸੀਂ ਜਾਣ ਜਾਣ ਬੁੱਝ ਕੇ ਛਾਲ ਮਾਰੀ ਸੀ?
ਹਾਂਜੀ ਹਾਂਜੀ, ਟੈਨਸ਼ਨ ਦੀ ਮੇਰੇ ਦਿਮਾਗ 'ਚ ਹੁਣ ਵੀ ਟੈਨਸ਼ਨ ਆਈ। ਦੇਖੋ ਮੈਂ ਕੱਲ੍ਹ ਵੀ ਦਾਖਲ ਸੀ ਹਸਪਤਾਲ ਦੇ ਵਿੱਚ, ਅੱਜ ਵੀ ਮੇਰੇ ਤੇ ਦਿਮਾਗ ਤੇ ਬਹੁਤ ਬੋਝ ਹੈ, ਕਿਉਂਕਿ ਮੈਂ ਇੱਕ ਸਮਾਜ ਸੇਵੀ ਬੰਦਾ, ਮੈਂ ਲੋਕਾਂ ਦੇ ਭਲਾਈ ਦੇ ਕੰਮ ਕਰਦਾ, ਹਰ ਇੱਕ ਦੇ ਦੁੱਖ ਸੁੱਖ 'ਚ ਖੜਦਾ ਮੈਂ। ਮੇਰੀ ਪਿੰਡ ਦੇ ਵਿੱਚ, ਏਰੀਏ ਦੇ ਵਿੱਚ, ਮੇਰੀ ਸਮਾਜ ਦੇ ਵਿੱਚ ਬਹੁਤ ਵੱਡੀ ਬੇਇੱਜ਼ਤੀ ਹੋਈ ਹੈ। ਮੈਂ ਇਸ ਚੀਜ਼ ਤੋਂ ਦੁਖੀ ਹਾਂ।
ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਵੀ ਜੋ ਮੁਖਤਿਆਰ ਸਿੰਘ ਕੰਬੋਜ, ਜੋ ਸਮਾਜ ਸੇਵੀ ਕਹੇ ਜਾਂਦੇ ਨੇ ਤੇ ਹੈ ਵੀ ਨੇ, ਵ- ਆਪਣੇ ਵਾਰਡ ਪ੍ਰਤੀ ਜੋ ਉਹਨਾਂ ਦੀ ਵਾਅਦੇ ਕੀਤੇ ਹੋਏ ਸੀ ਉਹ ਪੂਰੇ ਨਹੀਂ ਹੋ ਪਾ ਰਹੇ। ਲੋਕਾਂ ਦੁਆਰਾ ਉਹਨਾਂ ਤੋਂ ਸੁਣੇ ਸੁਣਨ ਨੂੰ ਮਿਲ ਰਿਹਾ ਹੈ ਵੀ ਤੁਸੀਂ ਕੰਮ ਨਹੀਂ ਕਰ ਰਹੇ, ਤੇ ਇਸ ਟੈਨਸ਼ਨ ਵਿੱਚ ਆ ਕੇ ਹੀ ਉਹਨਾਂ ਨੇ ਜੇ ਇਹ ਕਦਮ ਚੱਕਿਆ ਹੈ।